ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਹੋਰ ਪ੍ਰਧਾਨ ਜੀ ਹਾਂਜੀ ਠੀਕ ਹੈ ਜੀ ਬੈਠੋ ਆਓ ਜੀ ਜੀ ਆਨੋਂ ਪ੍ਰਧਾਨ ਜੀ ਪਾਣੀ ਮਗਵਾਨਾ ਮੈਂ ਤੁਹਾਡੇ ਅਸਤੇ ਲੈ ਜੀ ਪਾਣੀ ਦੀ ਕਿ ਲੋੜ ਵੀ ਚਾਹ ਪਾਣੀ ਸੀ ਪਿੱਛੋਂ ਵੀ ਕੇ ਆਇਆ ਬਾਕੀ ਮੈਂਬਰ ਪਿੱਛੇ ਰਹਿ ਗਏ ਉਹਨਾਂ ਨੂੰ ਕੋਈ ਗੁਰਮੁਖ ਪਿਆਰਾ ਮਿਲ ਗਿਆ ਸੀ ਹੋਰ ਹੁਕਮ ਕਰੋ ਜੀ ਫਿਰ ਕੀ ਸੇਵਾ ਕਰ ਸਕਦੇ ਹੁਕਮ ਨਹੀਂ ਜੀ ਬੇਨਤੀ ਆ ਕਿ ਤੁਹਾਡੀਆਂ ਸੀਸਾ ਸਦਕਾ ਆਪਾਂ ਗੁਰੂ ਘਰ ਦੇ ਨਾਲ ਲੱਗਦਾ ਪਲਾਟ ਲੈ ਲਿਆ ਬਹੁਤ ਵਧੀਆ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਅਗਲੇ ਮਹੀਨਾ ਪਰ ਰਜਿਸਟਰੀ ਕਰਾਣੀ ਆ ਤੇ ਉਸੇ ਦੀ ਗਰਾਈ ਲਈ ਤੁਹਾਡੇ ਕੋਲ ਆਏ ਆਪਾਂ ਜਰੂਰ ਜੀ ਮਹਾਰਾਜ ਜਰੂਰ ਸਭ ਉਸੇ ਦਰ ਤੋਂ ਮਿਲਿਆ 11000 ਦੀ ਪਰਚੀ ਕੱਢਦੇ ਬਹੁਤ ਬਹੁਤ ਧੰਨਵਾਦ ਜੀ ਪਿਛਲੇ ਸਾਲ ਨਾਲ ਆਪਾਂ ਦੂਜੇ ਪਾਸੇ ਵਾਲਾ ਪਲਾਟ ਲੈ ਲਿਆ ਸੀਗਾ ਇਸ ਵਾਰ ਇੰਦਰ ਵਾਲਾ ਲੈ ਲਿਆ ਤੁਹਾਡੇ ਵਰਗੇ ਦਾਨੀ ਸਿੱਧਾਂ ਜੀ ਮਿਹਰ ਸਦਕਾ ਨਾਲ ਆਪਾਂ ਅਗਲੇ ਸਾਲ ਬਣਾਉਣ ਦਾ ਕੰਮ ਹੀ ਸ਼ੁਰੂ ਕਰ ਦੇਣਾ ਹੈ ਦਾਨ ਦੇਣ ਵਾਲਾ ਤੇ ਉਹ ਪਰਮਾਤਮਾ ਜੀ ਆਪਾਂ ਤਾਂ ਬਸ ਉਹਦੇ ਦਿੱਤੇ ਵਿੱਚੋਂ ਹੀ ਕੋਈ ਤੇਲ ਫੁੱਲ ਕੱਢ ਕੇ ਉਹਦੇ ਲਿਖੇ ਲਾ ਦੇਣਾ ਵਾਹਿਗੁਰੂ ਵਾਹਿਗੁਰੂ ਬਹੁਤ ਵਧੀਆ ਸੋਚ ਆ ਭਾਈ ਤੁਹਾਡੀ ਜੇ ਆਪਣੇ ਇਲਾਕੇ ਦਾ ਹਰੇਕ ਸਿੱਖ ਤੁਹਾਡੇ ਵਾਂਗ ਸੋਚ ਲੱਗ ਜਾਣਾ ਤੇ ਆਪਣਾ ਗੁਰਦਾਰਾ ਸ਼ਹਿਰ ਦਾ ਸਭ ਤੋਂ ਵੱਡਾ ਗੁਰਦਾਰਾ ਬਣ ਜਾਊਗਾ ਜ਼ਰੂਰ ਬਣੇਗਾ ਜੀ ਵਾਹਿਗੁਰੂ ਸੱਚੇ ਪਾਸ਼ਾ ਜੀ ਉਹ ਕਿਰਪਾ ਕਰਨਗੇ ਪਰ ਪ੍ਰਧਾਨ ਸਾਹਿਬ ਗੁਰਦਵਾਰਾ ਵੱਡਾ ਬਣਨਾਲ ਕਿਉਂਗਾ ਜਿੰਨਾ ਵੱਡਾ ਗੁਰਦਾਰਾ ਹੋਊਗਾ ਭਾਈ ਸੰਗਤ ਵੀ ਤਾਂ ਓਨੇ ਜੁੜੇਗੀ ਤੇ ਜਿੰਨੀ ਸੰਗਤ ਜੁੜੇਗੀ ਸਿੱਖੀ ਦਾ ਪ੍ਰਚਾਰ ਵੀ ਓਨਾ ਹੋਊਗਾ ਬਹੁਤ ਨੇਕ ਕੰਮ ਕਰ ਰਹੇ ਹੋ ਪ੍ਰਧਾਨ ਜੀ ਤੁਸੀਂ ਪਰ ਮੈਨੂੰ ਲੱਗਦਾ ਸਿਰਫ ਗੁਰੂ ਘਰ ਦੀ ਇਮਾਰਤ ਵੱਡੀ ਕਰਨ ਨਾਲ ਸਿੱਖਿਆ ਦਾ ਪ੍ਰਚਾਰ ਨਹੀਂ ਹੋ ਸਕਦਾ ਇਸ ਤੋਂ ਇਲਾਵਾ ਸਾਨੂੰ ਕਈ ਨਵੇਂ ਉਪਰਾਲੇ ਵੀ ਸ਼ੁਰੂ ਕਰਨੇ ਚਾਹੀਦੇ ਨੇ ਤੇ ਇਹ ਸਮੇਂ ਦੀ ਮੰਗ ਵੀ ਆ ਇਸ ਤਰ੍ਹਾਂ ਦੇ ਪ੍ਰਾਲੇ ਸ਼ੁਰੂ ਕਰਨੇ ਚਾਹੀਦੇ ਆ ਮੈਂ ਸਮਝਾਂ ਗੀ ਵੇਖੋ ਪ੍ਰਧਾਨ ਸਾਹਿਬ ਆਪਾਂ ਹੋਂਦੇ ਸਾਲ ਕੋਈ ਨਾ ਕੋਈ ਪਲਾਟ ਲੈ ਲੈਨੇ ਆ ਹਾਂਜੀ ਤੇ ਉਹ ਪਲਾਟ ਵੀ 15-20 ਲੱਖ ਤੋਂ ਘੱਟ ਨਹੀਂ ਹੁੰਦਾ ਪੈਸਾ ਵੀ ਸਾਰਾ ਸੰਗਤਾਂ ਹੁੰਦਾ ਮੇਰੇ ਕਹਿਣ ਦਾ ਭਾਅ ਇਹ ਆ ਕਿ ਸੰਗਤ ਲੋ ਮਾਇਆ ਤੇ ਹੁੰਦੀ ਰਹਿਣੀ ਤੇ بجائے ਇਸ ਦੇ ਕਿ ਆਪਾਂ ਹਰ ਸਾਲ ਨਵਾਂ ਪਲਾਟ ਲਈਏ ਆਪਾਂ ਆਪਣੇ ਇਲਾਕੇ ਦੇ ਗਰੀਬ ਸਿੱਖਾਂ ਦੀ ਬਾਹਮੇ ਤੇ ਫੜ ਸਕਦੇ ਹਾਂ ਗਰੀਬ ਸਿੱਖ ਬੱਚੇ ਨੂੰ ਪੜਾ ਸਕਦੇ ਆ ਉਹਨਾਂ ਦੀ ਬੱਚੇ ਦੇ ਵਿਆਹ ਕਰਾ ਸਕਦੇ ਆ ਉਹਨਾਂ ਦੇ ਕੱਚੇ ਮਕਾਨ ਨੂੰ ਪੱਕੇ ਕਰਾ ਸਕਦੇ ਆ ਸਿੱਖਾ ਦੇ ਹੀ ਕਿਉਂ ਆਪਣੇ ਪੰਜਾਬੀ ਪਰਿਵਾਰ ਬਹੁਤ ਨੇ ਜਿਨ੍ਹਾਂ ਕੋਲ ਦੁੱਧ ਜੋ ਕੇ ਪੈਸੇ ਨਹੀਂ ਹੁੰਦੇ ਦਵਾਈ ਜੋ ਕੇ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਦਵਾਈ ਦਵਾ ਸਕਦੇ ਆ ਉਹਨਾਂ ਨੂੰ ਰਾਸ਼ਨ ਪਵਾ ਸਕਦੇ ਆ ਜਿਹੜੇ ਬੇਰੋਜ਼ਗਾਰ ਨੇ ਉਹਨਾਂ ਨੂੰ ਕੋਈ ਰੁਜ਼ਗਾਰ ਕੋਲ ਕੇ ਦੇ ਸਕਦੇ ਆ ਇਹ ਗੱਲ ਤਾਂ ਬਿਲਕੁਲ ਸਹੀ ਹੈ ਭਾਈ ਤੁਹਾਡੀ ਹਾਂ ਪਰ ਸਭ ਤੋਂ ਪਹਿਲਾਂ ਆਪਣੇ ਸਿੱਖ ਪਰਿਵਾਰਾਂ ਤੋਂ ਕਰੋ ਉਹ ਕਿਉਂ ਬਾਕੀਆਂ ਲਈ ਵੀ ਤਾਂ ਕਰ ਸਕਦੇ ਆ ਜੀ ਜਰੂਰ ਕਰ ਸਕਦੇ ਆ ਮੈਂ ਮਨਾ ਤਾਂ ਨਹੀਂ ਕੀਤਾ ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਚੋਂ ਆ ਪਰ ਜੇ ਆਪਣੇ ਘਰ ਦੇ ਬੱਚੇ ਹੀ ਭੁੱਖੇ ਹੋਣ ਤਾਂ ਆਪਾਂ ਦੂਜਿਆਂ ਨੂੰ ਟੋਫੀਆਂ ਵੰਡਦੇ ਚੰਗੇ ਨਹੀਂ ਲੱਗਦੇ ਨਾ ਨਾਲ ਮੈਂ ਸ਼ੁਰੂਆਤ ਆਪਣੇ ਤੋਂ ਕਰਨ ਦੀ ਗੱਲ ਕੀਤੀ ਆ ਅੱਜ ਆਪਣੇ ਨਾਲ ਖੜਨ ਦੀ ਲੋੜ ਆ ਤੇ ਜਦੋਂ ਇਹ ਸਭ ਹੋਣ ਲੱਗ ਗਿਆ ਤੇ ਸਿੱਖੀ ਦਾ ਵਿਚਾਰ ਆਪਣੇ ਆਪ ਹੋਣ ਲੱਗ ਜੇਗਾ ਤੇ ਸੰਗਤ ਵੀ ਜੁੜਦੀ ਜਾਏਗੀ ਆਪਣਾ ਗੁਰੂ ਘਰ ਇਮਾਰਤ ਕਰਕੇ ਭਾਵੇਂ ਥੋੜਾ ਛੋਟਾ ਰਹਿ ਜੇ ਪਰ ਇਹਨਾਂ ਉੱਪਰਾਂ ਲਿਆ ਕਰਕੇ ਸ਼ਹਿਰ ਦਾ ਸਭ ਤੋਂ ਵੱਡਾ ਗੁਰੂ ਘਰ ਬਣ ਜਾਏਗਾ ਅਪਾ ਤਾਂ ਸੰਗਤ ਦਾ ਪੈਸਾ ਸੰਗਤੀ ਵਰਤਉਣਾ ਤੇ ਤੁਸੀਂ ਭਾਗਾ ਲਿਓ ਜਗਰੂ ਸਾਹਿਬ ਨੇ ਇਹ ਸੇਵਾ ਲਈ ਤੁਹਾਡੀ ਡਿਊਟੀ ਲਾਈ ਹੈ ਤੇ ਇੱਕ ਗੱਲ ਪੱਕੀ ਆ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰ ਲਿਆ ਨਾ ਤੇ ਸੰਗਤ ਵੀ ਖੁੱਲੇ ਦਿਲ ਨਾਲ ਸੇਵਾ ਕਰੂਗੀ ਉਹਨਾਂ ਨੂੰ ਦਿਸੇਗਾ ਵੀ ਸਾਡਾ ਤਾਂ ਸੰਬੰਧ ਗੁਰੂ ਦੇ ਲਿਖੇ ਲੱਗ ਰਿਹਾ ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਇਹ ਵੀ ਵਾਕ ਸੱਚਾ ਹੋ ਜਾਏਗਾ ਮੈਂ ਤੇ ਬਾਕੀ ਧਾਰਮਿਕ ਕਮੇਟੀ ਨੂੰ ਵੀ ਹੌਸਲਾ ਦਊਂਗਾ ਵੀ ਆਪਣੇ ਆਪਣੇ ਨੂੰ ਸੰਭਾਲ ਲਓ ਸਾਰਾ ਦੇਸ਼ ਆਪ ਹੀ ਸੰਭਾਲ ਜਾਊਗਾ ਸਰਕਾਰਾਂ ਦਾ ਤਾਂ ਤੁਸੀਂ ਦੇਖ ਹੀ ਲਿਆ ਤੁਸੀਂ ਪ੍ਰਧਾਨ ਸਾਹਿਬ ਇਹ ਕੰਮ ਸ਼ੁਰੂ ਕਰੋ ਤੇ 21000 ਦੀ ਪਰਚੀ ਮੇਰੀ ਫੇਰ ਕੱਟ ਦਿਓ ਬਿਲਕੁਲ ਭਾਜੀ ਜਲਦੀ ਤੋਂ ਜਲਦੀ ਸ਼ੁਰੂ ਕਰਾਂਗੇ ਤੇ ਪ੍ਰਧਾਨ ਜੀ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਮੈਂ ਹਾਂਜੀ ਜਰੂਰ ਦੱਸੋ ਪ੍ਰਧਾਨ ਜੀ ਆਪਾਂ ਗੁਰੂ ਦੇ ਵਜ਼ੀਰ ਜਿਹਨੇ ਗੁਰੂ ਦੇ ਬਚਨ ਸੁਣਾ ਕੇ ਸੰਗਤ ਨੂੰ ਗੁਰੂ ਨਾਲ ਜੋੜਨਾ ਵਾ ਉਸ ਗ੍ਰੰਥੀ ਸਿੰਘ ਦੀ ਤਨਖਾਹ ਵੀ ਖੁੱਲੇ ਦਿਲ ਨਾਲ ਦੇਣੀ ਸ਼ੁਰੂ ਕਰੀਏ ਕਿਉਂਕਿ ਜੇ ਗੁਰੂ ਦਾ ਵਜ਼ੀਰ ਹੀ ਤੰਗ ਹੋਏਗਾ ਫਿਰ ਬਾਕੀ ਕੀਤੇ ਕਿਸੇ ਉਪਰਾਲੇ ਦਾ ਕੋਈ ਫਾਇਦਾ ਨਹੀਂ ਬਿਲਕੁਲ ਜੀ ਜੇ ਉਹਨਾਂ ਨੂੰ ਖੁੱਲਾ ਖਰਚਾ ਮਿਲੇਗਾ ਤਾਂ ਹੀ ਆਪਣੇ ਪਰਿਵਾਰ ਨੂੰ ਪਾਲ ਸਕਣਗੇ ਤਾਂ ਹੀ ਅੱਗੇ ਤੋਂ ਕੋਈ ਗਰੰਤੀ ਸਿੰਘ ਬਣੇਗਾ ਤੇ ਸਿੱਖੀ ਦਾ ਪ੍ਰਚਾਰ ਵੀ ਤਾਂ ਹੀ ਹੋਏਗਾ ਨਹੀਂ ਹੋਣ ਤਾਂ ਕਈ ਮੌਜੂਦਾ ਗਰੰਤੀ ਸਿੰਘ ਵੀ ਸੇਵਾ ਛੱਡ ਕੇ ਤਾਂ ਕੋਈ ਹੋਰ ਕੰਮ ਲੱਭਦੇ ਪਏ ਨੇ ਇਸ ਗੱਲ ਵੱਲ ਵੀ ਧਿਆਨ ਦਿਓ ਬਹੁਤ ਬਹੁਤ ਧੰਨਵਾਦ ਤੁਹਾਨੂੰ